ਸਤਨਾਮ ਵਾਹਿਗੁਰੂ ਸਾਹਿਬ ਜੀਓ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਹ ਮਹੀਨਾ ਭਾਦੋਂ ਦਾ ਹੈ। ਭਾਦੋਂ ਦੇ ਮਹੀਨੇ ਦੀ ਅੱਜ ਤੋਂ ਆਰੰਭਤਾ ਹੈ। ਭਾਦੋਂ ਨੂੰ ਜੇਕਰ ਆਪਾਂ ਸ਼ਾਬਦਿਕ ਤੌਰ ਤੇ ਵਿਚਾਰੀਏ, ਸੰਧੀ ਵਿਛੇਦ ਰੂਪ ਵਿੱਚ ਵੀ, ਇਸ ਤੋਂ ਇਹੀ ਸਮਝ ਪੈਂਦੀ ਹੈ ਕਿ ਭਾਵ ਦੋ ਦੋ ਭਾਵਾਂ ਵਾਲਾ ਮਹੀਨਾ, ਜੋ ਸਾਨੂੰ ਕਿਤੇ ਇਹ ਪ੍ਰਤੀਤ ਕਰਵਾਉਂਦਾ ਹੈ ਕਿ ਗਰਮੀ ਹੈ ਤੇ ਕਿਤੇ ਇਹ ਪ੍ਰਤੀਤ ਕਰਵਾਉਂਦਾ ਹੈ ਕਿ ਠੰਡ ਹੈ। ਭਾਵ ਇਸ ਮਹੀਨੇ ਇੱਕ ਪਾਸੇ ਜਿੱਧਰ ਵਰਖਾ ਹੋ ਰਹੀ ਹੋਵੇਗੀ, ਦੂਸਰੇ ਪਾਸੇ ਸਾਨੂੰ ਸੂਰਜ ਦੀ ਗਰਮੀ ਸਹਿਣੀ ਪੈਂਦੀ ਹੈ। ਭਾਵ ਕੜਕਦੀ ਹੋਈ ਧੁੱਪ ਸਾਨੂੰ ਪ੍ਰਤੀਤ ਹੁੰਦੀ ਹੈ, ਜਿਸ ਨਾਲ ਸਾਨੂੰ ਇੱਕ ਭੁਲੇਖਾ ਜਿਹਾ ਹੀ ਜਾਪਦਾ ਹੈ। ਇਸੇ ਕਰਕੇ ਹੀ ਮਹਾਰਾਜ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਜੋ ਜੀਵ ਪਰਮਾਤਮਾ ਦੇ ਵਿੱਚ ਪ੍ਰੀਤੀ ਨੂੰ ਛੱਡ ਕੇ ਹੋਰਾਂ ਨਾਲ ਪ੍ਰੀਤੀ ਪਾ ਕੇ ਬੈਠਾ ਹੈ, ਤਾਂ ਉਹ ਵੀ ਇੱਕ ਭੁਲੇਖੇ ਵਿੱਚ ਹੀ ਜੀ ਰਿਹਾ ਹੈ। ਉਸ ਦਾ ਜੀਵਨ ਭਰਮ ਭੁਲੇਖੇ ਵਿੱਚ ਹੀ ਬਤੀਤ ਹੋ ਰਿਹਾ ਹੈ। ਲਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ।
ਭਾਵੇਂ ਕੋਈ ਜੀਵ ਲੱਖਾਂ ਹੀ ਸ਼ਿੰਗਾਰ ਕਰਦਾ ਹੋਵੇ, ਪਰਮਾਤਮਾ ਨੂੰ ਰਿਝਾਉਣ ਵਾਸਤੇ ਬਾਹਰੀ ਤੌਰ ਤੇ ਧਾਰਮਿਕ ਪਹਿਰਾਵੇ ਪਹਿਨ ਕੇ ਜਾਂ ਹੋਰ ਕਰਮ ਕਾਂਡ ਕਰਕੇ ਪਰਮਾਤਮਾ ਨੂੰ ਖੁਸ਼ ਕਰਨ ਦਾ ਯਤਨ ਕਰਦਾ ਹੋਵੇ, ਪਰ ਉਹ ਕੀਤੇ ਹੋਏ ਕਰਮ ਵੀ ਇੱਕ ਕਰਮ ਕਾਂਡ ਹੋਣ ਕਰਕੇ ਕਿਸੇ ਕੰਮ ਦੇ ਨਹੀਂ ਰਹਿ ਜਾਂਦੇ। ਜਿਵੇਂ ਕੋਈ ਸੰਸਾਰਕ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਬੇਸ਼ੱਕ ਸ਼ਿੰਗਾਰ ਤਾਂ ਕਰਦੀ ਹੋਵੇ, ਪਰ ਅੰਦਰ ਉਸ ਨੇ ਆਪਣੇ ਪਤੀ ਨੂੰ ਵਸਾਇਆ ਨਾ ਹੋਵੇ, ਉਸ ਦੀ ਸੱਚੀ ਪ੍ਰੀਤ ਨਾ ਹੋਵੇ, ਜਾਂ ਫਿਰ ਕਿਸੇ ਜੀਵ ਇਸਤਰੀ, ਸੰਸਾਰਕ ਇਸਤਰੀ ਦਾ ਪਤੀ ਉਸ ਤੋਂ ਕਿਤੇ ਦੂਰ ਹੋਵੇ, ਪਰ ਉਹ ਕੇਵਲ ਸ਼ਿੰਗਾਰ ਕਰ ਰਹੀ ਹੋਵੇ, ਉਸ ਦਾ ਪਤੀ ਉਸ ਕੋਲ ਨਾ ਹੋਵੇ, ਤਾਂ ਉਸ ਦੇ ਕੀਤੇ ਹੋਏ ਸ਼ਿੰਗਾਰ ਦਾ ਵੀ ਫਿਰ ਕੋਈ ਲਾਭ ਨਹੀਂ। ਗੁਰਬਾਣੀ ਦਾ ਫਰਮਾਨ ਵੀ ਆਉਂਦਾ ਹੈ, ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਐ ਕਾਮਣ, ਐ ਜੀ, ਐ ਸੰਸਾਰਕ ਇਸਤਰੀ, ਤੂੰ ਸ਼ਿੰਗਾਰ ਤਾਂ ਤਾਂ ਹੀ ਕਰ ਜੇਕਰ ਤੂੰ ਆਪਣੇ ਪਤੀ ਨੂੰ ਮਨਾ ਲਿਆ ਹੋਵੇ। ਮਤ ਸੇਜੈ ਕੰਤ ਨਾ ਆਵਈ, ਇਵੇਂ ਬਿਰਥਾ ਜਾਏ। ਉਸ ਦਾ ਪਤੀ ਜੇਕਰ ਸੇਜ ਤੇ ਨਹੀਂ ਹੈ ਤਾਂ ਇਹ ਮੰਨੋ ਕਿ ਫਿਰ ਇਹ ਕੀਤੇ ਹੋਏ ਸ਼ਿੰਗਾਰ ਐਵੇਂ ਹੀ ਬੇਅਰਥ ਹੋ ਜਾਂਦੇ ਹਨ। ਜਿਵੇਂ ਆਪਾਂ ਬਾਹਰੀ ਤੌਰ ਤੇ ਧਾਰਮਿਕ ਕਰਮ ਕਰਦੇ ਹੋਈਏ, ਪਰ ਅੰਦਰ ਸਾਡੀ ਹਿਰਦੇ ਸੇਜ ਵਿੱਚ ਪ੍ਰਮਾਤਮਾ ਨਹੀਂ ਹੈ, ਤਾਂ ਫੇਰ ਕੀਤੇ ਹੋਏ ਕਰਮ, ਕੀਤੇ ਹੋਏ ਕਾਰਜ ਬੇਅਰਥ ਹੋ ਜਾਂਦੇ ਹਨ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਜਿਸ ਦਿਨ ਸਾਡੀ ਦੇਹੀ ਵਿੱਚੋਂ ਪ੍ਰਾਣ ਪੰਖੇਰੂ ਉੱਡ ਜਾਣੇ ਹਨ, ਜਦੋਂ ਇਸ ਸਰੀਰ ਨੇ ਸਾਡਾ ਸਾਥ ਦੇਣਾ ਛੱਡ ਜਾਣਾ ਹੈ, ਤਾਂ ਫੇਰ ਸਭ ਨੇ ਸਾਨੂੰ ਪ੍ਰੇਤ ਹੀ ਆਖਣਾ ਹੈ। ਭਾਵ ਮਰੇ ਹੋਏ ਬੰਦੇ ਨੂੰ ਫੇਰ ਸਭ ਤਿਆਗ ਦਿੰਦੇ ਹਨ, ਸਭ ਛੱਡ ਦਿੰਦੇ ਹਨ। ਗੁਰਬਾਣੀ ਦਾ ਫਰਮਾਨ ਵੀ ਆਉਂਦਾ ਹੈ, ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜੋ ਨੇੜਲੇ ਰਿਸ਼ਤੇ ਪਤੀ ਪਤਨੀ ਦੇ ਮੰਨੇ ਜਾਂਦੇ ਹਨ, ਉਸ ਵਿੱਚ ਵੀ ਜੇਕਰ ਕੋਈ ਪਤਨੀ ਬੇਸ਼ੱਕ ਆਪਣੇ ਪਤੀ ਨਾਲ ਬੜਾ ਹੀ ਪ੍ਰੇਮ ਕਰਦੀ ਹੋਵੇ, ਉਸ ਨਾਲ ਸਦਾ ਹੀ ਜੁੜੀ ਰਹਿੰਦੀ ਹੋਵੇ, ਉਸ ਦੇ ਹਰ ਕੰਮ ਵਿੱਚ ਸਾਥ ਦੇਣ ਵਾਲੀ ਹੋਵੇ, ਪਰ ਜਦੋਂ ਪਤੀ ਦੇ ਪ੍ਰਾਣ ਪੰਖੇਰੂ ਉੱਡ ਗਏ ਤਾਂ ਫਿਰ ਉਹ ਵੀ ਉਸ ਤੋਂ ਡਰਦੀ ਹੈ, ਉਸ ਨੂੰ ਪ੍ਰੇਤ ਪ੍ਰੇਤ ਹੀ ਆਖਦੀ ਹੈ। ਭਾਵ ਕਿ ਸਾਡਾ ਫਿਰ ਅਖੀਰ ਵੇਲੇ ਕੋਈ ਵੀ ਸਾਥ ਦੇਣ ਵਾਲਾ ਨਹੀਂ ਹੁੰਦਾ।
ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਇਥੇ ਮਹਾਰਾਜ ਨੇ ਜਮਦੂਤਾਂ ਦਾ ਜ਼ਿਕਰ ਕੀਤਾ ਹੈ, ਜੋ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਜਮਦੂਤ ਦਾ ਜ਼ਿਕਰ ਆਉਂਦਾ ਹੈ ਕਿ ਜੋ ਜੀਵ ਮਾੜੇ ਕਰਮ ਕਰਦਾ ਹੈ, ਪਾਪ ਕਰਮ ਕਰਦਾ ਹੈ, ਤਾਂ ਉਸ ਨੂੰ ਜਮਾਂ ਦੀ ਮਾਰ ਪੈਂਦੀ ਹੈ। ਉਹਨਾਂ ਨੂੰ ਜਮਦੂਤ ਆਦਿਕ ਫੜ ਕੇ ਲੈ ਜਾਂਦੇ ਹਨ। ਤੇ ਐਵੇਂ ਹੀ ਇੱਕ ਆਪਾਂ ਗੱਲ ਕਰੀਏ ਜੇ ਮੁਸਲਮਾਨ ਧਾਰਮਿਕ ਗ੍ਰੰਥਾਂ ਵਿੱਚ ਵੀ ਇਹੀ ਦੱਸਿਆ ਜਾਂਦਾ ਹੈ ਕਿ ਇੱਕ ਅਜ਼ਰਾਇਲ ਫਰਿਸ਼ਤਾ ਜੋ ਮਾੜੇ ਕਰਮ ਕਰਨ ਵਾਲਿਆਂ ਨੂੰ ਵਾਲਾਂ ਤੋਂ ਫੜ ਕੇ ਘੜੀਸ ਕੇ ਲੈ ਜਾਂਦਾ ਹੈ। ਤੇ ਇਸ ਉਦਾਹਰਣ ਦਾ ਮਹਾਰਾਜ ਨੇ ਇਸ ਕਰਕੇ ਜ਼ਿਕਰ ਕੀਤਾ ਹੈ ਕਿ ਜੋ ਗੱਲਾਂ ਜੋ ਆਪਾਂ ਪੁਰਾਤਨ ਕਥਾ ਕਹਾਣੀਆਂ ਸਰਵਣ ਕੀਤੀਆਂ ਹਨ, ਉਹਨਾਂ ਵਿੱਚ ਸਾਨੂੰ ਇੱਕ ਸਮਝਾਉਣ ਵਾਸਤੇ, ਇਹ ਗੱਲ ਦ੍ਰਿੜ ਕਰਵਾਉਣ ਵਾਸਤੇ ਕਿ ਸਾਡੇ ਕਰਮ ਚੰਗੇ ਹੋਣੇ ਚਾਹੀਦੇ ਹਨ, ਇਹਨਾਂ ਦਾ ਜ਼ਿਕਰ ਕੀਤਾ ਗਿਆ ਹੈ ਜਮਦੂਤ ਜਾਂ ਫਰਿਸ਼ਤਿਆਂ ਦਾ। ਤਾਂ ਫਿਰ ਮਹਾਰਾਜ ਨੇ ਇਸ ਉਦਾਹਰਣ ਨੂੰ ਲੈ ਕੇ ਸਾਨੂੰ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਅਖੀਰ ਵੇਲੇ ਇਹ ਜੋ ਜਮਦੂਤ ਆਦਿਕ ਹਨ, ਸਾਨੂੰ ਅਖੀਰ ਵਿੱਚ ਕਿੱਥੇ ਪਕੜ ਕੇ ਲੈ ਜਾਂਦੇ ਹਨ, ਇਹ ਭੇਤ ਉਹ ਕਿਸੇ ਨਾਲ ਸਾਂਝਾ ਨਹੀਂ ਕਰਦੇ। ਇਹ ਕਿਸੇ ਨੂੰ ਸਮਝ ਨਹੀਂ ਪੈਂਦੀ ਕਿ ਮਰਿਆ ਹੋਇਆ ਜੀਵ, ਮਰੀ ਹੋਈ ਜੀਵ ਆਤਮਾ, ਭਾਵ ਮਰੇ ਹੋਏ ਜੀਵ ਦੀ ਆਤਮਾ ਕਿੱਥੇ ਚਲੀ ਗਈ ਹੈ, ਕਿਉਂਕਿ ਆਤਮਾ ਤਾਂ ਸਦਾ ਹੀ ਜੀਵਿਤ ਰਹਿਣ ਵਾਲੀ ਹੈ। ਉਸ ਦਾ ਨਾ ਤੇ ਕੋਈ ਅਸਤਿਤਵ ਹੁੰਦਾ ਹੈ, ਨਾ ਸਾਨੂੰ ਦਿਸਦੀ ਹੈ ਤੇ ਨਾ ਹੀ ਉਸ ਦਾ ਜੀਵਨ ਚੱਕਰ ਵਿੱਚ ਉਸ ਨੂੰ ਮੰਨਿਆ ਜਾਂਦਾ ਹੈ। ਕਿਉਂਕਿ ਗੁਰਬਾਣੀ ਦਾ ਫਰਮਾਨ ਆਪਾਂ ਸਰਵਣ ਕੀਤਾ ਹੈ ਕਿ ਜਦੋਂ ਬੰਦਾ ਮਰਦਾ ਹੈ, ਉਸ ਦੀ ਆਤਮਾ ਨਿਕਲ ਜਾਂਦੀ ਹੈ, ਤਾਂ ਇਸ ਆਤਮਾ ਦਾ ਜੋ ਗਮਨ ਹੈ ਕਿਸ ਪਾਸੇ ਹੁੰਦਾ ਹੈ, ਕਿਸੇ ਨੂੰ ਕੁਝ ਸਮਝ ਨਹੀਂ ਪੈਂਦੀ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਉਹ ਨੇੜਲੇ ਰਿਸ਼ਤੇ, ਉਹ ਸਕੇ ਸੰਬੰਧੀ, ਮਿੱਤਰ, ਯਾਰ, ਬੇਲੀ, ਜਿਨ੍ਹਾਂ ਨਾਲ ਸਾਡਾ ਪਿਆਰ ਸੀ, ਜਿਨ੍ਹਾਂ ਨਾਲ ਆਪਾਂ ਪ੍ਰੀਤ ਪਾਈ ਹੋਈ ਸੀ, ਉਹ ਵੀ ਖਿੰਨ ਵਿੱਚ ਹੀ ਸਾਨੂੰ ਛੱਡ ਕੇ ਇੱਕ ਪਾਸੇ ਹੋ ਤੁਰਦੇ ਹਨ। ਕਿਉਂਕਿ ਜਦੋਂ ਬੰਦਾ ਖਤਮ ਹੀ ਹੋ ਗਿਆ, ਉਸ ਦੀ ਆਤਮਾ ਹੀ ਨਿਕਲ ਗਈ, ਤਾਂ ਫੇਰ ਉਸ ਦੀ ਲੋਥ ਕਿਸੇ ਕੰਮ ਦੀ ਨਹੀਂ ਰਹਿੰਦੀ। ਉਸ ਨੂੰ ਆਪਣੇ ਆਪਣੇ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਕਿਤੇ ਉਸ ਨੂੰ ਸਾੜ ਦਿੱਤਾ ਜਾਂਦਾ ਹੈ, ਕਿਸੇ ਰੀਤੀ ਰਿਵਾਜ ਵਿੱਚ ਮਰੇ ਜੀ ਨੂੰ ਪਾਣੀ ਵਿੱਚ ਬਹਾ ਦਿੱਤਾ ਜਾਂਦਾ ਹੈ, ਕਿਤੇ ਜ਼ਮੀਨ ਵਿੱਚ ਗੱਡ ਦਿੱਤਾ ਜਾਂਦਾ ਹੈ। ਭਾਵ ਕਿ ਅਖੀਰ ਵੇਲੇ ਫਿਰ ਕੋਈ ਵੀ ਸਾਥ ਨਹੀਂ ਦਿੰਦਾ, ਸਭ ਉਸ ਜੀਅ ਨੂੰ ਛੱਡ ਜਾਂਦੇ ਹਨ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਇੱਥੇ ਮਹਾਰਾਜ ਨੇ ਉਸ ਸਮੇਂ ਦੀ ਦਾ ਜ਼ਿਕਰ ਕੀਤਾ ਹੈ ਜਿਸ ਸਮੇਂ ਬੰਦੇ ਦੀ ਮੌਤ ਉਸ ਤੇ ਸਿਰ ਤੇ ਮੰਡਰਾ ਰਹੀ ਹੁੰਦੀ ਹੈ। ਜਦੋਂ ਅਖੀਰਲਾ ਸਮਾਂ ਹੁੰਦਾ ਹੈ ਤਾਂ ਜੀਵ ਆਪਣੇ ਹੱਥ ਮਰੋੜਦਾ ਹੈ, ਮਸਲਦਾ ਹੈ ਤੇ ਉਸ ਦਾ ਜੋ ਸਰੀਰ ਹੈ ਉਹ ਵੀ ਨੀਲੀ ਸਿਆਹੀ ਵਾਂਗ ਨੀਲਾ ਪੈਣ ਲੱਗ ਜਾਂਦਾ ਹੈ, ਕਿਉਂਕਿ ਜੋ ਖੂਨ ਹੈ ਉਹ ਸੜ ਜਾਂਦਾ ਹੈ, ਕਾਲਾ ਪੈ ਜਾਂਦਾ ਹੈ ਤੇ ਦੇਹੀ ਨੀਲੀ ਪੈਣੀ ਪ੍ਰਤੀਤ ਹੋਣ ਲੱਗ ਪੈਂਦੀ ਹੈ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਨੇ ਇੱਥੇ ਮਹਾਰਾਜ ਨੇ ਕਰਮਾਂ ਦੀ ਗੱਲ ਕੀਤੀ ਹੈ ਕਿ ਜੋ ਵੀ ਜੀਵ ਜੈਸੇ ਕਰਮ ਕਰਦਾ ਹੈ ਉਸ ਨੂੰ ਫਿਰ ਉਹੀ ਕੁਝ ਮਿਲਦਾ ਹੈ, ਉਹੀ ਕੁਝ ਹਾਸਲ ਹੁੰਦਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਲੌੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਕਿ ਜੇਕਰ ਕੋਈ ਜੀ ਕੋਈ ਕਿਸਾਨ ਆਪਣੇ ਖੇਤਾਂ ਵਿੱਚ ਕੰਡੇ ਬੀਜਦਾ ਹੋਵੇ ਪਰ ਆਸ ਰੱਖਦਾ ਹੋਵੇ ਕਿ ਮਿੱਠੀਆਂ ਦਾਖਾਂ ਮਿਲ ਜਾਣ, ਤਾਂ ਇਹ ਕਿੱਥੋਂ ਸੰਭਵ ਹੈ? ਇੱਥੇ ਵੀ ਮਹਾਰਾਜ ਨੇ ਇਹ ਨਿਰਣਾ ਕੀਤਾ ਕਿ ਜੇਕਰ ਕੋਈ ਮਾੜੇ ਕਰਮ ਕਰੇਗਾ ਤਾਂ ਉਸ ਨੂੰ ਮਾੜਾ ਹੀ ਭੋਗਣਾ ਪਵੇਗਾ, ਚੰਗੇ ਕਰਮ ਕਰਨ ਕਰਕੇ ਚੰਗਾ ਫਲ ਮਿਲੇਗਾ। ਤੇ ਇਹ ਸਭ ਕੁਛ ਮਹਾਰਾਜ ਨੇ ਕਰਮਾਂ ਉੱਤੇ ਹੀ ਛੱਡ ਦਿੱਤਾ। ਇਹੀ ਦੱਸਿਆ ਕਿ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਿ ਜੇਕਰ ਕਿਸੇ ਦੇ ਕਰਮ ਚੰਗੇ ਮਾੜੇ ਹਨ, ਉਹਨਾਂ ਨੂੰ ਉਸੇ ਤਰ੍ਹਾਂ ਹੀ ਪਰਮਾਤਮਾ ਦਾ ਮਿਲਣਾ ਜਾਂ ਪਰਮਾਤਮਾ ਤੋਂ ਵਿਛੜਨਾ ਹਾਸਲ ਹੁੰਦਾ ਹੈ ਤੇ ਚੰਗੇ ਕਰਮਾਂ ਦੇ ਆਧਾਰ ਤੇ ਹੀ ਚੰਗਾ ਫਲ ਮਿਲੇਗਾ, ਮਾੜੇ ਕਰਮਾਂ ਦੇ ਆਧਾਰ ਤੇ ਮਾੜਾ ਫਲ ਮਿਲਦਾ ਹੈ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਫਿਰ ਮਹਾਰਾਜ ਕਹਿੰਦੇ ਹਨ ਕਿ ਜੋ ਜੀਵ ਪ੍ਰਭੂ ਦੀ ਸ਼ਰਨ ਵਿੱਚ ਪੈਂਦੇ ਹਨ, ਉਸ ਪਰਮਾਤਮਾ ਦੇ ਚਰਨ ਕਮਲਾਂ ਦਾ ਜਹਾਜ਼ ਦਾ ਆਸਰਾ ਲੈਂਦੇ ਹਨ, ਭਾਵ ਉਸ ਦੇ ਚਰਨਾਂ ਦੇ ਜਹਾਜ਼ ਵਿੱਚ ਬੈਠ ਕੇ ਇਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦੇ ਹਨ। ਜਿਵੇਂ ਗੁਰਬਾਣੀ ਦਾ ਫਰਮਾਨ ਵੀ ਹੈ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਐ ਸੰਸਾਰ ਸਮੁੰਦਰ ਦੇ ਮਾਲਕ, ਐ ਪਰਮਾਤਮਾ, ਐ ਬੀਠਲ ਪ੍ਰਭੂ, ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਲੈ।
ਕਿਉਂਕਿ ਉਹ ਪਰਮਾਤਮਾ ਹੀ ਹੈ ਜੋ ਸਭ ਜੀਆਂ ਦਾ ਉਧਾਰ ਕਰ ਸਕਦਾ ਹੈ, ਇਸ ਭਵਜਲ ਤੋਂ, ਇਸ ਸੰਸਾਰਕ ਭਵਜਲ ਤੋਂ ਪਾਰ ਉਤਾਰ ਸਕਦਾ ਹੈ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਉਹ ਜੀਵ ਇਸਤਰੀਆਂ, ਉਹ ਜੀਵ ਫੇਰ ਨਰਕਾਂ ਨੂੰ ਨਹੀਂ ਜਾਂਦੇ ਜਿਨ੍ਹਾਂ ਨੂੰ ਗੁਰੂ ਰੱਖ ਲੈਂਦਾ ਹੈ। ਇੱਥੇ ਜੋ ਨਰਕ ਦਾ ਜ਼ਿਕਰ ਕੀਤਾ ਹੈ, ਇੱਕ ਨਰਕ ਅਤੇ ਇੱਕ ਸਵਰਗ ਮੰਨਿਆ ਜਾਂਦਾ ਹੈ, ਜੋ ਧਾਰਮਿਕ ਪੁਸਤਕਾਂ ਵਿੱਚ ਦਰਸਾਇਆ ਗਿਆ ਹੈ ਕਿ ਜੋ ਜਿਹੋ ਜਿਹੇ ਕਰਮ ਕਰਦਾ ਹੈ ਉਸੇ ਤਰ੍ਹਾਂ ਹੀ ਉਸ ਨੂੰ ਨਰਕ ਸਵਰਗ ਭੋਗਣਾ ਪੈਂਦਾ ਹੈ। ਪਰ ਮਹਾਰਾਜ ਨੇ ਜਿੱਥੇ ਪਿੱਛੇ ਨਿਰਣਾ ਕੀਤਾ ਕਿ ਜਿਹੋ ਜਿਹੇ ਆਪਾਂ ਕਰਮ ਕਰਦੇ ਹਾਂ ਉਹੋ ਜਿਹੇ ਹੀ ਸਾਨੂੰ ਇੱਥੇ ਹੀ ਵੱਢਣਾ ਪਵੇਗਾ। ਗੁਰਬਾਣੀ ਦਾ ਫਰਮਾਨ ਵੀ ਆਉਂਦਾ ਹੈ, ਇਹ ਕਰ ਕਰੇ ਸੋ ਇਹ ਕਰ ਪਾਏ, ਕਿ ਇੱਕ ਹੱਥ ਨਾਲ ਕਰੋ ਤੇ ਦੂਜੇ ਨਾਲ ਵੱਢ ਲਵੋ, ਦੂਜੇ ਨਾਲ ਹਾਸਲ ਕਰ ਲਵੋ। ਤੇ ਇੱਥੇ ਵੀ ਇਹੀ ਜ਼ਿਕਰ ਹੈ ਕਿ ਜੇਕਰ ਪਰਮਾਤਮਾ ਦਾ ਆਪਾਂ ਨਾਮ ਜਪਦੇ ਹਾਂ, ਚੰਗੇ ਕਰਮ ਕਰਦੇ ਹਾਂ, ਤਾਂ ਫਿਰ ਸਾਨੂੰ ਨਰਕਾਂ ਨੂੰ ਭੋਗਣਾ ਨਹੀਂ ਪਵੇਗਾ, ਕਿਉਂਕਿ ਗੁਰੂ ਹੀ ਸਾਡੀ ਰੱਖਿਆ ਕਰਦਾ ਹੈ। ਉਸ ਦੇ ਉਪਦੇਸ਼ ਰਾਹੀਂ ਹੀ ਸਾਨੂੰ ਚੰਗੇ ਮਾੜੇ ਦੀ ਪਛਾਣ ਹੁੰਦੀ ਹੈ, ਉਹੀ ਸਾਨੂੰ ਪਰਮਾਤਮਾ ਦਾ ਨਾਮ ਦ੍ਰਿੜ ਕਰਵਾਉਂਦਾ ਹੈ। ਤੇ ਆਓ ਜੀ ਹੁਣ ਇਸ ਸ਼ਬਦ ਨੂੰ ਸੰਖੇਪ ਰੂਪ ਵਿੱਚ ਸਮਝ ਲਈਏ। ਇਸ ਵਿੱਚ ਵੀ ਮਹਾਰਾਜ ਨੇ ਇਹੀ ਸਮਝਾਉਣਾ ਕੀਤਾ ਹੈ ਕਿ ਜੇਕਰ ਕੋਈ ਜੀਵ ਪਰਮਾਤਮਾ ਦਾ ਨਾਮ ਜਪ ਲੈਂਦਾ ਹੈ, ਉਸ ਪਰਮਾਤਮਾ ਦੇ ਨਾਮ ਨੂੰ ਜਪ ਕੇ ਉਸ ਦੇ ਆਸਰੇ ਨਾਲ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦਾ ਹੈ। ਹੋਰ ਹੋਰ ਲੋਕਾਂ ਤੇ ਆਸ ਰੱਖ ਕੇ ਤਾਂ ਨਿਰਾਸ਼ਾ ਹੀ ਮਿਲਦੀ ਹੈ, ਔਰ ਅਵਰੈ ਆਸ ਨਿਰਾਸ, ਤੇ ਸਾਡਾ ਜੀਵਨ ਭਰਮ ਭੁਲੇਖਿਆਂ ਵਿੱਚ ਹੀ ਬਤੀਤ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਸੱਚੇ ਗੁਰੂ ਨਾਲ ਜੁੜ ਕੇ ਉਸ ਦੇ ਉਪਦੇਸ਼ ਨੂੰ ਮੰਨ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਤਾਂ ਜੋ ਆਪਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰ ਸਕੀਏ। ਆਓ ਜੀ ਹੁਣ ਅਖੀਰ ਵਿੱਚ ਫਤਿਹ ਦੀ ਸਾਂਝ ਕਰ ਲਈਏ, ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।